ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਮੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾ ਪਾਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸਾ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਜੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਮਾਤ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟੈ ਸੋਗ। ਆਤਮ ਰਸ ਜੋ ਜਾਣਈ, ਸੋ ਹੈ ਖਾਲਸ ਦੇਵ। ਬ੍ਰਹਮੈ ਮੋਮੈ ਕਾਸ ਮਹਿ ਰੰਚਕ ਨਾਹਿਨ ਭੇਵ। ਮੂਕ ਉਚਰੈ ਸ਼ਾਸਤਰ ਖਟ ਪਿੰਗ ਬਿਰਨ ਚੜ ਜਾਏ। ਅੰਧ ਲਖੈ ਬਦਰੂ ਸੁਨੈ ਜੋ ਕਾਲ ਕਿਰਪਾ ਕਰਾ। ਤਾਹਾਂ ਬੁੱਧ ਪ੍ਰਭ ਤੁਛ ਹਮਾਰੀ। ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ। ਜੀ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ। ਜੀ ਆਪ ਲੇਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਾ ਭਗਤ ਮਹਿ ਭਗਤ ਦਸ਼ਾਸੀ, ਤਸ ਬਿਧ ਕੀਨੀ ਸ਼੍ਰੀ ਸੁਖ ਰਾਸੀ। ਪਰਾ ਭਗਤ ਮਹਿ ਭਗਤ ਦਸ਼ਾਸੀ, ਤਸ ਬਿਧ ਕੀਨੀ ਸ਼੍ਰੀ ਸੁਖ ਰਾਸੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਗੁਰੂ ਸਾਹਿਬਾਨ ਦੀ ਜਾਗਦੀ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਬਾਣੀ ਕੇ ਬੋਹਿਤ ਨਾਮ ਕੇ ਜਹਾਜ਼, ਦੀਨਾ ਬੰਧੂ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰਾਂ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸ ਗੰਜ ਸਾਹਿਬ ਦੇ ਪਾਵਨ ਅਸਥਾਨ ਤੇ ਪਹੁੰਚੇ ਗੁਰੂ ਪਿਆਰੇ ਖਾਲਸਾ ਜੀ, ਵੱਡੇ ਭਾਗ ਨੇ ਆਪ ਜੀਆਂ ਦੇ, ਜੋ ਸਾਹਿਬਾਂ ਦੇ ਪਾਵਨ ਅਸਥਾਨਾਂ ਤੇ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਜੇ ਪਾਵਨ ਦਰਬਾਰ ਵਿੱਚ ਹਾਜ਼ਰ ਹੋ ਸਤਿਗੁਰਾਂ ਦੇ ਦਰਸ਼ਨ ਕਰ ਰਹੇ ਹੋ। ਮਿਲੇ ਮਨੁੱਖਾ ਜੀਵਨ ਦੇ ਅਮੋਲਕ ਸਵਾਸਾਂ ਨੂੰ ਸਫਲ ਬਣਾ ਰਹੇ।
ਚੱਲ ਰਹੀ ਲੜੀਵਾਰ ਇਤਿਹਾਸ ਦੇ ਵਿਚਾਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਾਵਨ ਇਤਿਹਾਸ ਆਪ ਸਰਵਣ ਕਰ ਰਹੇ ਹੋ, ਜਿਸ ਅੰਦਰ ਆਪ ਜੀਆਂ ਨੇ ਪਿਛਲੇ ਪ੍ਰਕਰਨ ਅੰਦਰ ਸਰਵਣ ਕੀਤਾ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਪਰਾਮ ਰਹਿਣ ਲੱਗ ਪਏ, ਬੈਰਾਗ ਧਾਰਨ ਕਰ ਲਿਆ, ਕਿਸੇ ਦੇ ਨਾਲ ਬੋਲਦੇ ਨਹੀਂ, ਬਚਨ ਬਿਲਾਸ ਕਰਨਾ ਛੱਡ ਦਿੱਤਾ। ਬਾਹਰ ਦੂਰ ਇੱਕ ਦਰਖਤ ਦੀ ਛਾਂ ਹੇਠ ਜਾ ਪਾਤਸ਼ਾਹ ਬਿਰਾਜ ਜਾਂਦੇ, ਸਾਰਾ ਸਾਰਾ ਦਿਨ ਉਸੇ ਹੀ ਦਰਖਤ ਦੇ ਥੱਲੇ ਬੈਠਿਆਂ ਆਰਾਮ ਕਰਦਿਆਂ ਬਤੀਤ ਹੋ ਜਾਂਦਾ। ਚਿੱਤ ਕੀਤਾ ਤੇ ਘਰ ਦੇ ਵਿੱਚ ਮਹਾਰਾਜ ਲੇਟੇ ਰਹਿੰਦੇ। ਹੁਣ ਨਾ ਤੇ ਆਪਣੇ ਹਮ ਸੰਗੀ ਸਾਥੀਆਂ ਦੇ ਨਾਲ ਹੀ ਬੋਲਦੇ, ਬਚਨ ਬਿਲਾਸ ਕਰਦੇ, ਸੁਣਦੇ, ਜੇ ਆਉਂਦੇ ਵੀ ਨੇ ਤੇ ਉਹਨਾਂ ਵੱਲ ਮਹਾਰਾਜ ਇੰਜ ਵੇਖਦੇ ਮਾਨੋ ਕਿ ਜਿਵੇਂ ਨਵੇਂ ਬੰਦੇ ਨੂੰ ਵੇਖੀਦਾ, ਪਛਾਣਦੇ ਹੀ ਨਹੀਂ। ਤੇ ਐਸੀ ਖੇਡ ਜਦੋਂ ਮਾਂ ਨੇ ਵੇਖੀ ਤੇ ਮਾਂ ਕੋਲ ਆਈ ਸਤਿਗੁਰਾਂ ਦੇ ਤੇ ਆਖਣਾ ਕੀਤਾ ਕਿ ਪੁੱਤਰ, ਕੰਮਕਾਰ ਜੇਕਰ ਘਰ ਦਾ ਕਰੋਗੇ, ਕਾਰ ਵਿਹਾਰ ਵਿੱਚ ਲੱਗੋਗੇ ਤੇ ਦੁਨੀਆ ਨੂੰ ਪਤਾ ਲੱਗੇਗਾ। ਤੇ ਜਿਵੇਂ ਜੇ ਤੁਹਾਡਾ ਤੁਸੀਂ ਧਾਰਨ ਕੀਤੀ ਹੋਈ ਹੈ ਖੇਡ, ਦੁਨੀਆ ਮਖੌਲ ਕਰਦੀ ਹੈ, ਹਾਸਾ ਠੱਠਾ ਕਰਦੀ ਹੈ, ਸ਼ਰੀਕਾ ਜਿਹੜਾ ਹੈ ਉਹ ਵੀ ਗੱਲਾਂ ਕਰਦਾ। ਤੇ ਜੇ ਘਰ ਦੇ ਕੰਮਕਾਰ ਕਰੋਗੇ, ਮਿਹਨਤ ਕਰੋਗੇ, ਮਜ਼ਦੂਰੀ ਕਰੋਗੇ, ਵਪਾਰ ਕਰੋਗੇ, ਧਨ ਖੱਟ ਕੇ ਲਿਆਵੋਗੇ ਤੇ ਤਾਂ ਹੀ ਕੋਈ ਰਿਸ਼ਤਾ ਦੇਗਾ। ਇਹੋ ਜਿਹੇ ਬਚਨ ਮਾਂ ਸਮਝਾ ਰਹੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ। ਮਹਾਰਾਜ ਮਾਂ ਦੇ ਬਚਨ ਸੁਣੇ, ਚਾਦਰ ਤਨ ਦੇ ਉੱਤੇ ਲੈ ਕਰਕੇ ਫਿਰ ਉਸੇ ਤਰ੍ਹਾਂ ਹੀ ਪਾਤਸ਼ਾਹ ਅਡੋਲ ਪੈ ਗਏ। ਆਓ ਜੀ ਅੱਗੇ ਦਾ ਇਤਿਹਾਸ ਸਰਵਣ ਕਰੋ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਾਹਿਬਾਂ ਦੇ ਚਰਨਾਂ ਦਾ ਧਿਆਨ ਧਰ ਕੇ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਾ ਭਗਤ ਮਹਿ ਭਗਤ ਦਸ਼ਾ ਸੀ।
ਕਹਿੰਦੇ ਜਿਵੇਂ ਭਗਤ ਦੀ ਦਸ਼ਾ ਹੁੰਦੀ ਹੈ ਪਰਾ ਭਗਤੀ ਦੇ ਵਿੱਚ, ਇਸ ਤਰ੍ਹਾਂ ਦੀ ਮਹਾਰਾਜ ਦੀ ਖੇਡ ਦਸ਼ਾ ਬਣ ਗਈ ਹੈ।
ਤਸ ਬਿਧ ਕੀਨੀ ਸ਼੍ਰੀ ਸੁਖ ਰਾਸੀ।
ਉਹ ਜੀ ਮਹਾਰਾਜ ਅਵਸਥਾ ਧਾਰਨ ਕਰ ਰੱਖੀ ਹੈ।
ਰੈਨ ਦਿਵਸ ਪਰ ਰਹੈ ਨਿਕੇਤਾ।
ਦਿਨ ਵੀ ਤੇ ਰਾਤ ਵੀ ਮਹਾਰਾਜ ਆਪਣੇ ਘਰ ਦੇ ਵਿੱਚ ਹੀ ਰਹਿੰਦੇ ਹਨ।
ਵਿਚਰ ਨਾ ਬੋਲਹਿ ਕਬ ਹੈ ਸੁਚੇਤਾ।
ਨਾ ਤੇ ਪਾਤਸ਼ਾਹ ਕਿਤੇ ਜਾਂਦੇ ਨੇ, ਨਾ ਕਿਤੇ ਵਿਚਰਦੇ ਨੇ, ਤੇ ਨਾ ਹੀ ਭਾਈ ਕਿਸੇ ਨਾਲ ਕੋਈ ਗੱਲਬਾਤ ਹੀ ਕਰਦੇ।
ਉਨਮਤ ਨਿਮਗਨ ਅਨੰਦਾ।
ਭਏ ਉਨਮੱਤ, ਕਹਿੰਦੇ ਬਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਸਤ ਮੌਲਾ ਜਿਹਾ ਸੁਭਾਅ ਹੋ ਗਿਆ ਹੈ।
ਸਰੁਜ ਲਖਹਿ ਨਰ ਤਨ ਸੁਖ ਕੰਦਾ।
ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹੁਣ ਇਹੋ ਜਿਹਾ ਸੁਭਾਅ ਅੰਤਰਮੁਖੀ ਬਿਰਤੀ ਕਰ ਲਈ ਹੈ ਕਿ ਜਿਹੜੇ ਵੇਖਣ ਵਾਲੇ ਨੇ ਉਹਨਾਂ ਨੂੰ ਇੰਜ ਜਾਪਦਾ ਹੈ ਮਾਨੋ ਕਿ ਜਿਵੇਂ ਕੋਈ ਤਨ ਨੂੰ ਰੋਗ ਲੱਗ ਗਿਆ ਹੋਵੇ।
ਖਾਨ ਪਾਨ ਨਹਿ ਰੁਚ ਸੋ ਕਰਹੀ।
ਨਾ ਤੇ ਕੁਝ ਰੁਚੀ ਦੇ ਨਾਲ ਖੁਸ਼ੀ ਸਹਿਤ ਛਕਦੇ ਹਨ, ਨਾ ਪੀਂਦੇ।
ਸ਼ਾਂਤ ਬ੍ਰਿਤ ਮੁਖ ਤੂਸ਼ਣ ਧਰਹੀ।
ਸ਼ਾਂਤਮਈ ਬਿਰਤੀ ਰੱਖੀ ਹੈ, ਨਾ ਖਾਨ ਪਾਨ ਹੀ ਕਰਦੇ, ਨਾ ਕਿਸੇ ਨਾਲ ਗੱਲਬਾਤ ਕਰਦੇ, ਚੁੱਪ ਰਹਿੰਦੇ ਹਨ।
ਮਾਤ ਆਨ ਬਹੁ ਕਰ ਕਰ ਹੇਤੂ।
ਮਾਂ ਬੜਾ ਪ੍ਰੇਮ ਕਰਦੀ ਹੈ, ਬਾਰ-ਬਾਰ ਘੜੀ ਮੁੜੀ ਕਹਿੰਦੀ ਹੈ ਛਕਣ ਨੂੰ, ਮਾਂ ਬੁਲਾਉਂਦੀ ਹੈ ਸਤਿਗੁਰਾਂ ਨੂੰ।
ਅਸਨ ਖੁਆਵਹਿ ਮਧੁਰ ਸਮੇਤੂ।
ਤੇ ਕਹਿੰਦੇ ਮਿੱਠੇ ਸਹਿਤ ਮਾਂ ਭੋਜਨ ਲਿਆਉਂਦੀ ਹੈ, ਲੰਗਰ ਪ੍ਰਸ਼ਾਦ ਵੀ ਲਿਆਉਂਦੀ ਹੈ, ਨਾਲ ਮਿੱਠਾ ਵੀ ਤਿਆਰ ਕਰਕੇ ਲਿਆਉਂਦੀ ਹੈ, ਛਕ ਲਓ।
ਦੁਰਬਲ ਭਾ ਤਵ ਤਾਤ ਸਰੀਰਾ।
ਪੁੱਤਰ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਾਂ ਕਹਿੰਦੀ ਹੈ ਕਿ ਤੁਹਾਡਾ ਜਿਹੜਾ ਇਹ ਸਰੀਰ ਹੈ ਦੁਰਬਲ ਹੋ ਗਿਆ, ਕਮਜ਼ੋਰ ਹੋ ਗਿਆ ਹੈ।
ਕਿਉ ਨਾ ਕਹੋ ਨਿਜ ਰੁਜ ਕੀ ਪੀਰਾ।
ਤੇ ਪੁੱਤਰ, ਜੇ ਕੋਈ ਰੋਗ ਹੈ, ਕੋਈ ਦੁੱਖ ਹੈ ਤੇ ਬੋਲ ਕੇ ਦੱਸੋ, ਉਹਦਾ ਇਲਾਜ ਕਰਵਾ ਦਈਏ।
ਆਨਨ ਪੀਤ ਅਚੰਚਲ ਅੰਗਾ।
ਹਾਂਜੀ,
ਆਨਨ ਪੀਤ ਅਚੰਚਲ ਅੰਗਾ।
ਨਾ ਤੇ ਮਹਾਰਾਜ ਕੋਈ ਸਰੀਰ ਦਾ ਅੰਗ ਹੀ ਹਿਲਾਉਂਦੇ ਨੇ, ਅਚੰਚਲ, ਚੰਚਲ ਕਵਾਂਗੇ ਕਿਰਿਆ ਕਰਨੀ, ਹਿਲਾਣਾ, ਅਚੰਚਲ ਰਹਿੰਦੇ। ਤੇ ਜਿਹੜਾ ਮੁੱਖ ਹੈ, ਮੁੱਖ ਵੀ ਮਾਨੋ ਪੀਲੇ ਰੰਗ ਦੀ ਜਰਦੀ ਛਾ ਗਈ ਹੈ ਮੁੱਖ ਤੇ।
ਬਿਗਸ ਨ ਬੋਲੋ ਸੰਗ ਉਮੰਗਾ।
ਤੇ ਨਾ ਹੀ ਪੁੱਤਰ, ਨਾ ਤੁਸੀਂ ਕਿਸੇ ਦੇ ਨਾਲ ਬੋਲਦੇ ਹੋ, ਖੁਸ਼ੀ ਵੀ ਨਹੀਂ, ਖੇੜਾ ਵੀ ਨਹੀਂ ਹੈ, ਮਾਂ ਕੋਲ ਬੈਠੀ ਸਮਝਾ ਰਹੀ ਹੈ।
ਨਿਜ ਸੰਗੀ ਕੇ ਸੰਗਮ ਮਾਹੀ।
ਤੇ ਆਪਣੇ ਸਾਥੀਆਂ, ਆਪਣੇ ਸੰਗੀਆਂ ਦੇ ਸੰਗ ਦੇ ਵਿੱਚ ਵੀ
ਮਿਲ ਕੈ ਵਿਚਰਤ ਕਿਉ ਤੁਮ ਨਾਹੀ।
ਉਹਨਾਂ ਦੇ ਨਾਲ ਕਿਉਂ ਨਹੀਂ ਖੇਡਦੇ? ਤੁਹਾਡੇ ਮਿੱਤਰ ਦੋਸਤ ਜਿਨ੍ਹਾਂ ਦੇ ਨਾਲ ਬਚਪਨ 'ਚ ਖੇਡਿਆ ਕਰਦੇ ਸੀ, ਉਹ ਹੁਣ ਵੀ ਆਉਂਦੇ ਨੇ, ਬੁਲਾਉਂਦੇ ਨੇ, ਤੁਸੀਂ ਕਿਉਂ ਨਹੀਂ ਉਹਨਾਂ ਨਾਲ ਜਾਂਦੇ?
ਬਾਸੁਰ ਨਿਸਾ ਇਕਾਂਤ ਨਿਕੇਤੂ।
ਦਿਨ ਵੀ ਤੇ ਰਾਤ ਵੀ ਮਹਾਰਾਜ ਇਕੱਲਿਆਂ ਸਮਾਂ ਬਤੀਤ ਕਰਦੇ ਘਰ ਵਿੱਚ ਰਹਿ ਕਰਕੇ।
ਪਰੇ ਰਹੋ ਕਿਉ ਕਰਤ ਨ ਹੇਤੂ।
ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਾਂ ਕਹਿੰਦੀ, ਪਏ ਹੀ ਰਹਿੰਦੇ ਹੋ ਦਿਨੇ ਵੀ ਤੇ ਰਾਤ ਨੂੰ, ਕਿਉਂ ਨਹੀਂ ਕਿਸੇ ਦੇ ਨਾਲ ਗੱਲਬਾਤ ਕਰਦੇ, ਕਿਉਂ ਨਹੀਂ ਕੋਈ ਛਕਦੇ ਛਕਾਉਂਦੇ, ਕੀ ਗੱਲ ਹੋ ਗਈ ਹੈ?
ਰੁਚ ਸੋ ਅਸਨ ਕਰਤ ਨਹਿ ਖਾਨਾ।
ਨਾ ਤੇ ਰੁਚੀ ਦੇ ਨਾਲ ਕੋਈ ਭੋਜਨ ਪਦਾਰਥ ਛਕਦੇ ਹੋ,
ਕਿਦੋ ਉਦਰ ਰੁਜ ਕੋ ਬਲਵਾਨਾ।
ਤੇ ਮੈਂ ਕੋਈ ਪੇਟ 'ਚ ਤੇ ਨਹੀਂ ਕੋਈ ਰੋਗ ਹੋ ਗਿਆ, ਕੋਈ ਪੇਟ ਵਿੱਚ ਦੁੱਖ ਹੈ ਤਾਂ ਦੱਸ ਦਿਓ।
ਮੋਹਰ ਮੋਹ ਜਨਨੀ ਇਵ ਭਾਖੀ।
ਜਦੋਂ ਮੁੜ ਮੁੜ ਮਾਂ ਇਹੋ ਜਿਹੀਆਂ ਗੱਲਾਂ ਕਰਦੀ, ਪੁੱਛਦੀ ਹੈ ਮਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ,
ਸੁਤ ਉਪਚਾਰ ਕਰਨ ਅਭਿਲਾਖੀ।
ਤੇ ਮਾਂ ਆਪਣੇ ਪੁੱਤਰ ਦਾ ਇਲਾਜ ਕਰਵਾਉਣਾ ਚਾਹੁੰਦੀ ਹੈ ਵੀ ਜੇ ਕੋਈ ਦੁੱਖ ਹੈ, ਕੋਈ ਰੋਗ ਹੈ ਤੇ ਬੋਲ ਕੇ ਦੱਸ, ਜੇ ਕੋਈ ਪੇਟ 'ਚ ਕੋਈ ਦਿੱਕਤ ਹੈ ਤਾਂ ਦੱਸੋ, ਇਲਾਜ ਕਰਵਾ ਦਈਏ, ਉਪਚਾਰ ਹੋ ਜਾਵੇਗਾ।